ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸੁਖਬੀਰ ਸਿੰਘ ਬਾਦਲ, ਜੋ Shiromani Akali Dal ਪਾਰਟੀ ਦੇ ਮੌਜੂਦਾ ਪ੍ਰਧਾਨ ਨੇ, ਉਸ ਦੀ ਪ੍ਰਧਾਨਗੀ ਨੂੰ ਲੈ ਕੇ Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਬਾਗੀ ਧੜੇ ਨੇ ਆਪਣੇ ਆਪ ਨੂੰ ਤਲਬ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਮਾਫੀਨਾਮਾ ਵੀ ਜਿਹੜਾ ਪੇਸ਼ ਕੀਤਾ ਗਿਆ। ਪੇਸ਼ ਹੋਣ ਤੋਂ ਬਾਅਦ ਉਹਨਾਂ ਨੇ ਮਾਫੀਨਾਮੇ ਲਈ ਅਰਦਾਸ ਵੀ ਕੀਤੀ, ਜਿਹੜੀਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ Shiromani Akali Dal ਕੋਲੋਂ ਗਲਤੀਆਂ ਹੋਈਆਂ ਸੀ। ਦੋ ਦਿਨ ਪਹਿਲਾਂ ਬਾਗੀ ਧੜੇ ਨੇ ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਸੀ Shiromani Akali Dal ਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਡਾਕਟਰ ਦਲਜੀਤ ਚੀਮਾ ਤੇ। ਉਹਨਾਂ ਨੇ ਕਿਹਾ, ਜਿਹੜੇ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਕਿਤਾਬ ਹੈ, ਜਿਸ ਵਿੱਚ ਖੁਲਾਸਾ ਹੋਇਆ ਹੈ ਕਿ ਬਾਬਾ Ram Rahim ਜੋ ਡੇਰਾ ਸੱਚਾ ਸੌਦਾ ਦੇ ਮੁਖੀ ਨੇ, ਉਹਨਾਂ ਨੂੰ ਮਾਫੀਨਾਮਾ ਫਿਲਮੀ ਸਿਤਾਰੇ ਅਕਸ਼ੇ ਕੁਮਾਰ ਦੇ ਘਰ ਦੇ ਵਿੱਚ ਮਿਲਿਆ ਸੀ। ਉਹਦੇ ਵਿੱਚ ਅਕਸ਼ੇ ਕੁਮਾਰ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਡਾਕਟਰ ਦਲਦੀ ਦਲਜੀਤ ਸਿੰਘ ਚੀਮਾ, ਇਹਨਾਂ ਦੀ ਵਿੱਚ ਇਨਵੋਲਵਮੈਂਟ ਸੀ। ਇਸ ਨੂੰ ਲੈ ਕੇ ਕੱਲ੍ਹ ਜਿਹੜਾ ਹੈ ਬਾਗੀ ਧੜੇ ਨੇ ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਸੀ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ। ਲੇਕਿਨ ਜੇ ਗੱਲ ਕਰੀਏ ਬਾਗੀ ਧੜੇ ਦੀ, ਪਹਿਲਾਂ ਉਹਨਾਂ ਨੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨੂੰ ਗਲਤ ਦੱਸਿਆ ਸੀ। ਉਹਨਾਂ ਨੇ ਕਿਹਾ ਕਿ ਜਿਹੜੇ ਜਸਟਿਸ ਰਣਜੀਤ ਸਿੰਘ ਨੇ ਇਹ ਰਿਪੋਰਟ ਦੇ ਵਿੱਚ Sukhbir Badal, ਅਕਸ਼ੇ ਕੁਮਾਰ ਅਤੇ ਡਾਕਟਰ ਦਲਜੀਤ ਚੀਮਾ ਦੀ ਗੱਲ ਕਰਦੇ ਨੇ, ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ, ਇਹਨਾਂ ਦਾ ਕੋਈ ਆਧਾਰ ਨਹੀਂ ਹੈ। ਇਹ ਬੜੇ ਵੱਡੇ ਇਲਜ਼ਾਮ ਲਗਾਏ ਸੀ ਉਹਨਾਂ ਨੇ ਜਸਟਿਸ ਰਣਜੀਤ ਸਿੰਘ ਤੇ, ਜਦੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਐਕਸ਼ਨ ਦੇ ਵਿੱਚ ਆਏ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਅਤੇ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ, ਉਸ ਸਮੇਂ ਬਾਗੀ ਧੜੇ ਨੇ ਬਿਲਕੁਲ ਵਿਰੋਧ ਕੀਤਾ ਸੀ। ਜਿਹੜਾ ਖੁਲਾਸਾ ਹੋਇਆ ਸੀ ਬਾਬਾ Ram Rahim ਜੋ ਡੇਰਾ ਸੱਚਾ ਸੌਦਾ ਦੇ ਮੁਖੀ ਨੇ, ਉਹਨਾਂ ਦੇ ਮਾਫੀਨਾਮੇ ਬਾਰੇ। ਲੇਕਿਨ ਹੁਣ ਜਿਹੜਾ ਹੈ ਬਾਗੀ ਧੜਾ ਜਸਟਿਸ ਦੀ ਰਿਪੋਰਟ ਨੂੰ ਬਿਲਕੁਲ ਸਹੀ ਕਹਿ ਰਿਹਾ ਹੈ, ਇਹ ਰਿਸਪੌਂਸੀਬਲ ਨੇ, ਇਹਨਾਂ ਨੂੰ ਇਸ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ। ਲੇਕਿਨ ਇਸ ਨੂੰ ਲੈ ਕੇ ਅੱਜ ਇੱਕ ਫਿਰ ਵੱਡਾ ਬਿਆਨ ਦਿੱਤਾ ਹੈ ਸੁਖਬਾਲ ਸੁਖਬੀਰ ਸਿੰਘ ਬਾਦਲ ਨੇ, ਜੋ ਮੌਜੂਦਾ ਪਾਰਟੀ ਪ੍ਰਧਾਨ ਨੇ Shiromani Akali Dal ਦੇ। ਉਹਨਾਂ ਨੇ ਕਿਹਾ ਕਿ ਕਿ ਬਾਗੀ ਧੜੇ ਕੋਲ ਇਸ ਗੱਲ ਦਾ ਸਬੂਤ ਹੈ।
ਕਦੋਂ ਮਾਫੀ ਮੰਗੀ ਗਈ? ਕਦੋਂ ਅਸੀਂ ਅਕਸ਼ੇ ਕੁਮਾਰ ਦੇ ਘਰ ਗਏ? ਕਦੋਂ ਅਸੀਂ ਬਾਬਾ Ram Rahim ਨੂੰ ਮਿਲੇ? ਕਿਹੜੇ ਸਮੇਂ ਮਿਲੇ? ਕੀ ਉਸ ਦੇ ਪੁਖਤਾ ਸਬੂਤ ਬਾਗੀ ਧੜੇ ਕੋਲ ਅਤੇ ਜਸਟਿਸ ਰਣਜੀਤ ਸਿੰਘ ਦੇ ਕੋਲ ਨੇ? ਜੇਕਰ ਉਹਨਾਂ ਦੇ ਕੋਲ ਨੇ ਤੇ ਉਹਨਾਂ ਨੂੰ ਜਨਤਕ ਕਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਅਤੇ ਜੋ ਹਰਜਾਨਾ ਮੈਨੂੰ ਕਹਿਣਗੇ ਮੈਂ ਉਸ ਲਈ ਨੌ ਬਰ ਨੌ ਤਿਆਰ ਹਾਂ। ਉਹਨੇ ਕਿਹਾ, ਇਹ ਕਿਵੇਂ ਹੋ ਸਕਦਾ ਹੈ ਕਿ ਜਿਸ ਨੇ ਬੇਅਦਬੀਆਂ ਕਰਵਾਈਆਂ ਹੋਣ, ਜਿਹਦੇ ਨਾਮ ਤੇ ਬਹਿਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ ਹੋਵੇ ਅਤੇ ਮੈਂ ਉਸ ਬਾਬੇ ਦੀ ਸਪੋਰਟ ਕਰਾਂ ਮਾਫੀਨਾਮੇ ਦੇ ਵਿੱਚ? ਉਹਨਾਂ ਨੇ ਕਿਹਾ ਕਿ ਜੇਕਰ ਬਾਗੀ ਧੜੇ ਦੇ ਕੋਲ ਕੋਈ ਪੁਖਤਾ ਸਬੂਤ ਨੇ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਗ ਜ਼ਾਹਿਰ ਕਰਨ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕੌਣ ਗਲਤ ਹੈ, ਕੌਣ ਸਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਸੀ ਪਹਿਲਾਂ ਕਿ ਬਾਗੀ ਧੜੇ ਨੂੰ ਇਸ ਗੱਲ ਦਾ ਨਹੀਂ ਪਤਾ ਸੀ। ਬਾਗੀ ਧੜੇ ਨੇ ਖੁਦ ਕਿਹਾ ਸੀ ਜਸਟਿਸ ਦੀ ਰਿਪੋਰਟ ਜਿਹੜੀ ਬਣੀ ਹੈ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਅਤੇ ਜਿਹੜਾ ਉਹਦਾ ਨਾਮ ਕੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਉਹ ਬਿਲਕੁਲ ਗਲਤ ਹੈ। ਇਹ ਬਾਗੀ ਧੜੇ ਨੇ ਵਾਰ-ਵਾਰ ਮੇਰੀ ਸਪੋਰਟ ਕੀਤੀ ਹੈ, ਲੇਕਿਨ ਹੁਣ ਮੇਰੇ ਅਗੇਂਸਟ ਜਾਂ ਮੇਰੇ ਵਿਰੁੱਧ ਅਜਿਹੀਆਂ ਮਨ ਘੜਤ ਗੱਲਾਂ ਕਿਉਂ ਕਰ ਰਹੇ ਨੇ? ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਕੋਲ ਸਬੂਤ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਇਲਜ਼ਾਮ ਮੇਰੇ ਤੇ ਬਾਗੀ ਧੜਾ ਲਗਾ ਰਿਹਾ ਹੈ, ਬੀਬੀ ਸਰਜੀਤ ਕੌਰ ਰੱਖੜਾ, ਮਨਪ੍ਰੀਤ ਇਆਲੀ, ਪ੍ਰੇਮ ਸਿੰਘ ਚੰਦੂ ਮਾਜਰਾ, ਵਡਾਲਾ, ਪ੍ਰਵਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਮੈਂ ਸਾਰਿਆਂ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟੀਕਰਨ ਮੰਗਾਂਗਾ ਕਿ ਮੈਨੂੰ ਇਸ ਗੱਲ ਦਾ ਸਪਸ਼ਟੀਕਰਨ ਦਿੱਤਾ ਜਾਵੇ ਜਿਹੜੀ ਗੱਲਾਂ ਦਾ ਮੇਰੇ ਉੱਤੇ ਤੁਸੀਂ ਇਲਜ਼ਾਮ ਲਗਾ ਰਹੇ ਹੋ। ਧੰਨਵਾਦ।